ਇਸ ਵੀਡੀਓ ਦੇ ਵਿੱਚ ਸਿੱਖਦੇ ਹਾਂ italian ਦੇ ਵਿੱਚ ਰੋਜ਼ ਵਰਤਣ ਵਾਲੇ ਪੰਜਾਹ ਸ਼ਬਦ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਟਾਰਟ ਕਰਦੇ ਹਾਂ ਵੀਡੀਓ। Ho una problema, ਮੈਨੂੰ ਇੱਕ ਪ੍ਰੋਬਲਮ ਆ। Ho una domanda, ਮੈਂ ਇੱਕ ਗੱਲ ਪੁੱਛਣੀ ਆ। Sto cercando, ਮੈਂ ਲੱਭ ਰਿਹਾ ਆ, ਅੱਗੇ ਕੁਝ ਵੀ ਯੂਜ਼ ਕਰ ਲਓ, ਕੰਮ ਲੱਭ ਰਿਹਾ ਆ। Sto provando, ਮੈਂ ਟਰਾਈ ਕਰ ਰਿਹਾ ਆ, ਆ ਜਾਣਾ ਮੈਨੂੰ ਕੰਮ। Amo la pizza, ਅੰਗਰੇਜ਼ੀ 'ਚ ਕਹਿ ਦਈਦਾ ਨਾ I love this pizza, ਇਹਦੇ ਵਿੱਚ ਕਹਿੰਦੇ ਆ amo la pizza, ਕੋਈ ਖਾਣ ਵਾਲੀ ਚੀਜ਼। Siamo pronti, ਅਸੀਂ ਤਿਆਰ ਹਾਂ, ਚੱਲੀਏ। Ripeti per favore, please repeat ਕਰਦੇ ਹਾਂ, ਦੁਬਾਰਾ ਕਹੀਂ ਹਾਂ ਕੀ ਕਿਹਾ, ਮੈਨੂੰ ਸਮਝ ਨਹੀਂ ਲੱਗੀ। Vado fuori, ਮੈਂ ਬਾਹਰ ਚੱਲਿਆ। C'è wifi, wifi ਹੈਗਾ ਭਲਾ ਤੁਹਾਡੀ ਦੁਕਾਨ ਤੇ? Dove lo metto, ਕਿੱਥੇ ਰੱਖਾਂ ਮੈਂ? Posso avere tuo numero, ਮੈਂ ਤੇਰਾ ਨੰਬਰ ਲੈ ਸਕਦਾ? Dove abiti, ਕਿੱਥੇ ਰਹਿਣਾ ਤੂੰ? Posso prenotare, ਜਦੋਂ ਅਸੀਂ ਕੋਈ ਅਪਾਇੰਟਮੈਂਟ ਲੈਣੀ ਹੁੰਦੀ ਆ ਉਹਨੂੰ ਕਹਿੰਦੇ ਆ prenotare। ਮੈਂ ਅਪਾਇੰਟਮੈਂਟ ਲੈ ਸਕਦਾ? Ti richiamo, ਮੈਂ ਤੈਨੂੰ ਫੇਰ ਫੋਨ ਕਰਦਾ। Vieni domani, ਕੱਲ੍ਹ ਆਵੀਂ। È molto lontano, ਉਹ ਬਹੁਤ ਦੂਰ ਆ, ਕਿੱਥੇ ਜਾਇਆ ਜਾਣਾ ਸਾਡੇ ਕੋਲ। Ti ascolto, ਮੈਂ ਸੁਣਦਾ ਤੇਰੀ ਗੱਲ। Quando partiamo, partire ਹੁੰਦਾ ਜਾਣਾ ਕਿਤੇ, ਨਿਕਲਣਾ। Quando partiamo, ਕਦੋਂ ਚੱਲੀਏ ਫਿਰ ਅਸੀਂ? Come posso fare, ਉਹ ਮੈਂ ਕਿਵੇਂ ਕਰ ਸਕਦਾ, ਇਹ ਬੜਾ ਔਖਾ ਆ। È troppo caro, ਇਹ ਬਹੁਤ ਜ਼ਿਆਦਾ ਮਹਿੰਗਾ ਈ ਉਹ। È troppo economico, ਇਹ ਬਹੁਤ ਜ਼ਿਆਦਾ ਸਸਤਾ ਆ। Dove bagno, bagno ਕਿੱਥੇ ਆ ਜੀ? Sono arrivato, ਮੈਂ ਪਹੁੰਚ ਗਿਆ ਆ। Dove sei, ਤੂੰ ਕਿੱਥੇ ਆ? Sono qua fuori, ਮੈਂ ਇੱਥੇ ਬਾਹਰ ਆ। Basta così, basta così ਉੱਥੇ ਕਹਿਣਾ ਕਿ ਅਗਲੇ ਨੂੰ ਚੁੱਪ ਕਰਾਉਣਾ ਕਿ ਭਰਾ ਚੁੱਪ ਕਰ ਬਸ ਹੁਣ, basta così। È troppo tardi, ਉਹ ਬਹੁਤ ਲੇਟ ਆ। Dove andiamo, ਕਿੱਥੇ ਚੱਲੀਏ? Non esitare, ਕਰ ਗੱਲ, ਨਹੀਂ ਆਉਂਦੀ italian ਟਰਾਈ ਤੇ ਕਰ। Esitare, hesitate ਨਹੀਂ ਕਰਨਾ, ਝਕਣਾ ਨਹੀਂ ਆ। Non perdere la speranza, ਬਹੁਤ ਮੋਟੀਵੇਸ਼ਨਲ ਜਿਹੜਾ ਆ ਉਹ ਫਰਾਜ਼ੇ ਹੈਗੀ ਆ। ਕਦੀ ਵੀ ਸਾਨੂੰ ਆਸ ਨਹੀਂ ਗਵਾਉਣੀ ਚਾਹੀਦੀ, ਅਪ ਐਂਡ ਡਾਊਨਸ ਆਉਂਦੇ ਰਹਿੰਦੇ ਆ। Sei pazzo, ਪਾਗਲ ਆ ਤੂੰ ਭਰਾ। Non è così, ਉਹ ਇੱਦਾਂ ਨਹੀਂ ਆ। Fidati di me, ਵਿਸ਼ਵਾਸ ਕਰ। Ti voglio bene, ਮੈਂ ਚਾਹੁੰਦਾ ਤੂੰ ਠੀਕ ਰਵੇਂ। Ti voglio bene। Sono libero, ਉਹ ਮੈਂ ਵਿਹਲਾ ਆ।
Non è giusto, ਆ ਨਹੀਂ ਠੀਕ ਹੈਗਾ। C'è il sole, ਉਹ ਅੱਜ ਸੂਰਜ ਹੀ ਹੋ। Sta piovendo, ਮੀਂਹ ਪੈਣ ਡਿਆ ਆ। Fa freddo oggi, ਅੱਜ ਠੰਡ ਈ ਓ। Fa caldo oggi, ਅੱਜ ਗਰਮੀ ਆ। Non ridere, ਉਹ ਹੱਸਣਾ। Dove andiamo? ਕਿੱਥੇ ਚੱਲੀਏ? Ti aspetto, ਉਹ ਵੇਟ ਕਰਦਾ ਮੈਂ, ਆ ਜਾ। Apri la porta, ਦਰਵਾਜ਼ਾ ਖੋਲ੍ਹੀਂ। Sono impegnato, ਮੈਂ ਬਿਜ਼ੀ ਹਾਂ, ਬਾਅਦ 'ਚ ਗੱਲ ਕਰਦਾ। Dammi un po' di tempo, ਮੈਨੂੰ ਥੋੜ੍ਹਾ ਜਿਹਾ ਟਾਈਮ ਦੇਵੀਂ। Sbrigati, ਜਲਦੀ ਕਰ, ਛੇਤੀ ਛੇਤੀ, ਲੇਟ ਹੋ ਚੱਲੇ ਆ। È urgente, ਬਹੁਤ ਜ਼ਰੂਰੀ ਆ ਵੀ ਜਾਣਾ। È urgente, ਅੱਜ ਮੇਰੀ ਕੀ ਆ? ਅਪਾਇੰਟਮੈਂਟ ਆ। È falso, ਆ ਗਲਤ ਆ ਭਰਾ। Prova questo, ਆ ਟਰਾਈ ਕਰ। ਇਹ ਵੀਡੀਓ ਜ਼ਰੂਰ ਟਰਾਈ ਕਰੋ ਤੇ ਜੇ ਤੁਹਾਨੂੰ ਵਧੀਆ ਲੱਗੀ ਆ, ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਰੋਜ਼ ਦੇ ਰੋਜ਼ ਨਿਊ ਵਰਡਸ ਦੀ ਅਪਡੇਟ ਵੇਖਣ ਦੇ ਲਈ, ਨਿਊ ਵਰਡਸ italian ਦੇ ਵਿੱਚ ਸਿੱਖਣ ਦੇ ਲਈ ਤੁਸੀਂ ਮੇਰੇ tiktok channel ਨੂੰ ਸਬਸਕ੍ਰਾਈਬ ਕਰ ਸਕਦੇ ਹੋ ਔਰ ਹੋਰ ਵੀਡੀਓਜ਼ ਦੇਖਣ ਦੇ ਲਈ must visit my YouTube channel Gurjazz.